ਜੇਕਰ ਤੁਸੀਂ ਵੀ ਵੇਖਣਾ ਚਾਹੁੰਦੇ ਹੋ ਦੇਸ਼ ਤੇ ਦੁਨੀਆ ਦੀਆਂ ਪੰਜਾਬੀ ਖਬਰਾਂ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਬੈਲ ਆਈਕਨ। ਦੇਖੋ ਸਿਆਸਤ ਦਾ ਰੁਖ ਕਿਹੜੇ ਪਾਸੇ ਜਾ ਰਿਹਾ ਹੈ। ਵਿਕਾਸ ਤੋਂ ਵੱਡੀ ਹੋ ਗਈ ਸਿਆਸਤ। ਇਹ ਤਸਵੀਰਾਂ ਨੇ ਜਲੰਧਰ ਦੇ ਨਗਰ ਨਿਗਮ ਦੇ ਹਾਊਸ ਦੀਆਂ। ਤੁਸੀਂ ਦੇਖ ਰਹੇ ਹੋ ਬੀਜੇਪੀ ਦੇ ਕੌਂਸਲਰ ਇੱਕ ਨੀਂਹ ਪੱਥਰ ਲੈ ਕੇ ਆਏ ਨੇ, ਉਹ ਪੱਥਰ ਜਿਸ ਨੂੰ ਉਦਘਾਟਨ ਪੱਥਰ ਵੀ ਕਹਿੰਦੇ ਨੇ। ਇਹਨਾਂ ਨੂੰ ਇਤਰਾਜ਼ ਹੈ ਕਿ ਇਹਨਾਂ ਪੱਥਰਾਂ ਦੇ ਉੱਤੇ ਬੀਜੇਪੀ ਵਾਲਿਆਂ ਦਾ ਨਾਮ ਨਹੀਂ ਹੁੰਦਾ। ਇਸੇ ਗੱਲ ਨੂੰ ਲੈ ਕੇ ਨਾਰਾਜ਼ ਹੋ ਰਹੇ ਨੇ ਬੀਜੇਪੀ ਦੇ ਕੌਂਸਲਰ। ਅੱਜ ਜਲੰਧਰ ਦਾ ਬਜਟ ਪਾਸ ਹੋਣਾ ਸੀ, ਪਰ ਇਹਨਾਂ ਕੌਂਸਲਰਾਂ ਨੇ ਵਿਰੋਧ ਸ਼ੁਰੂ ਕਰ ਦਿੱਤਾ। ਵਿਰੋਧ ਦੀ ਮੁੱਖ ਵਜ੍ਹਾ ਨੀਂਹ ਪੱਥਰਾਂ ਤੇ ਬੀਜੇਪੀ ਦੇ ਅਕਾਲੀ ਕੌਂਸਲਰ ਦਾ ਨਾਮ ਨਾ ਹੋਣਾ ਸੀ। ਇਸ ਦੇ ਚਲਦਿਆਂ ਇਹਨਾਂ ਨੇ ਤਾਂ ਵਾਕਆਊਟ ਕਰ ਦਿੱਤਾ, ਪਰ ਇਸ ਦੇ ਬਾਵਜੂਦ ਬਜਟ ਪਾਸ ਕਰ ਦਿੱਤਾ ਗਿਆ। ਪਰ ਜਲੰਧਰ ਦੇ ਨਗਰ ਨਿਗਮ ਹਾਊਸ 'ਚ ਜੋ ਕੁਝ ਹੋਇਆ ਉਹ ਹੈਰਾਨ ਕਰਨ ਵਾਲਾ ਸੀ। ਤੁਸੀਂ ਆਪ ਹੀ ਵੇਖੋ ਸਾਰਾ ਹੰਗਾਮਾ।
ਗੱਲ ਸੁਣ ਲਓ।
ਅਸੀਂ
ਤੁਸੀਂ ਸੀਰੀਅਸ ਤੁਸੀਂ ਮੈਨੂੰ ਮਜਬੂਰ ਕਰਨਾ ਚਾਹੁੰਦੇ ਹੋ ਕਿ ਮੈਂ ਪਿਛਲੀ ਰਵਾਇਤ ਨੂੰ ਕਾਇਮ ਰੱਖਾਂ। ਜਿਹੜੀਆਂ ਗਲਤੀਆਂ ਤੁਸੀਂ ਕੀਤੀਆਂ, ਉਹ ਗਲਤੀ ਮੈਂ ਕਰਾਂ?
ਮੇਅਰ ਸਾਹਿਬ, ਮੇਅਰ ਸਾਹਿਬ, ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ। ਨਾ ਨਾ ਨਾ, ਅਸੀਂ ਤੁਹਾਨੂੰ ਕਹਿਣਾ ਨਾ, ਨਾ ਜੀ ਨਾ।
ਮੈਂ ਤੁਹਾਨੂੰ ਮੈਂ ਤੁਹਾਨੂੰ ਪੰਜ ਮਿੰਟ ਦੇ ਵਿੱਚ ਘੜੀ ਦੇਖ ਲਓ, ਪੰਜ ਮਿੰਟ ਤੁਸੀਂ ਨਹੀਂ ਬੈਠੋ, ਬਜਟ ਪਾਸ ਆ। ਪੰਜ ਮਿੰਟ ਸਰ, ਤੁਹਾਨੂੰ ਪੰਜ ਮਿੰਟ ਦਿੱਤੇ।
ਉਹ ਵੀ ਉਹ ਵੀ ਉਹ ਵੀ ਉਹ ਵੀ ਉਹ ਵੀ ਤਾਂ ਲੋਕਤੰਤਰ ਦਾ ਅੰਗ ਆ ਜੀ। ਨਾ ਨਾ ਨਾ,
ਲੋਕਤੰਤਰ ਤੁਹਾਨੂੰ ਅੱਜ ਯਾਦ ਆ ਗਿਆ? ਲੋਕਤੰਤਰ ਯਾਦ ਆ ਗਿਆ? ਅੱਜ ਤੁਸੀਂ ਭਾਰਤਵਾਸੀ ਬਣ ਗਏ ਹੋ। ਪਹਿਲਾਂ ਕੀ ਸੀ ਤੁਸੀਂ?
ਤੁਹਾਨੂੰ
ਅੱਜ ਅੱਜ ਭਾਰਤਵਾਸੀ ਤੁਸੀਂ ਕਿੱਥੇ ਸੀਗੇ? ਤੁਸੀਂ ਹੋ ਤੇ ਮੈਂਬਰ ਨਹੀਂ ਬਣੇ ਮੇਅਰ ਸਾਹਿਬ। ਤੁਹਾਨੂੰ ਕਿਆ ਸ਼ਰਮ ਆਉਣੀ ਚਾਹੀਦੀ ਗੱਲ ਦੀ? ਪੰਜ ਮਿੰਟ ਦਾ ਟਾਈਮ, ਪੰਜ ਮਿੰਟ ਦਾ ਬਜਟ ਪਾਸ ਹੋ ਗਿਆ। ਸਿਰਫ ਪੰਜ ਮਿੰਟ,
ਫਿਰ ਫਿਰ ਪਾਸ ਕੀਤੀ ਜਾਵੇ, ਬਜਟ ਪਾਸ ਕੀਤਾ ਜਾਏ।
ਪੰਜ ਮਿੰਟ ਦਾ ਤੁਹਾਡਾ ਟਾਈਮ ਹੈ, ਨਹੀਂ ਤੇ ਬਜਟ ਪਾਸ ਆ। ਪੰਜ ਮਿੰਟ ਦਾ ਟਾਈਮ।
ਬਜਟ ਬਜਟ ਪਾਸ ਸੀ, ਪਾਸ।
ਮੈਂ ਜਿਹੜਾ ਬਜਟ ਤੇ ਬਹਿਸ ਕਰਨਾ ਚਾਹੁੰਦਾ,
ਮੇਅਰ ਸਾਹਿਬ, ਸਾਨੂੰ ਸਾਡੀ ਗੱਲ ਦਾ ਜਵਾਬ ਦਿਓ ਪਹਿਲੇ।
ਬਜਟ ਪਾਸ ਸੀ। ਪਾਸ
ਬਿਲਕੁਲ ਨਹੀਂ ਜੀ, ਬਿਲਕੁਲ ਬਿਲਕੁਲ।
ਬਜਟ ਪਾਸ ਜੀ।
ਬਜਟ ਪਾਸ ਸੀ, ਪਾਸ।
ਇਹ ਲੱਗਦਾ ਲੱਗਦਾ ਕਾਰਪੋਰੇਸ਼ਨ ਨੂੰ ਮੇਅਰ ਨਹੀਂ ਚਲਾ ਰਹੇ, ਇਹ ਕਾਰਪੋਰੇਸ਼ਨ ਨੂੰ ਵਿਧਾਇਕ ਚਲਾ ਰਹੇ।
ਬਜਟ ਪਾਸ ਸੀ।
ਇੱਕ ਅਖਬਾਰ ਨਾਲ ਵੀ ਹੈਗੀ ਸ਼ਿਕਾਇਤ, ਠੀਕ ਹੈ ਨਾ ਜੀ?
ਆ ਵੀ ਫੋਟੋਗ੍ਰਾਫ।
ਇੱਥੇ ਨਹੀਂ, ਉਧਰ ਉਧਰ।
ਬਿਲਕੁਲ ਨਹੀਂ, ਬਿਲਕੁਲ ਨਹੀਂ,
ਨਾ ਨਾ ਨਾ, ਇਦਾਂ ਨਹੀਂ ਹੋਊਗਾ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਬਜਟ ਪਾਸ।
ਬਾਹਰ ਕੱਢੋ ਜੀ, ਬਾਹਰ
ਪੁਲਿਸ ਵਾਲੇ ਇੱਥੇ ਕੀ ਕਰ ਰਹੇ ਨੇ?
ਬਾਹਰ ਕੱਢੋ ਪੁਲਿਸ ਵਾਲੇ, ਬਾਹਰ ਕੱਢੋ ਇਹਨੂੰ। ਬਸ ਬਸ ਭਾਜੀ, ਬਸ ਬਸ, ਬਾਹਰ ਕੱਢੋ ਜੀ ਇਹਨਾਂ ਨੂੰ, ਬਾਹਰ ਕੱਢੋ।
ਆਪਣੀ ਸੀਟ ਤੇ ਚਲੋ।
ਇਹ ਅਨੁਸ਼ਾਸਨ ਤੋੜਦੇ ਪਏ ਜੀ, ਬਾਹਰ ਕੱਢੋ ਇਹਨਾਂ ਨੂੰ।
ਅਸੀਂ
ਪਹਿਲਾਂ ਬਜਟ ਪਾਸ ਕਰੋ, ਬਾਕੀ ਗੱਲਾਂ ਤੁਸੀਂ ਬਾਅਦ ਚ ਕਰੋ।
ਅਸੀਂ ਅਸੀਂ ਨਹੀਂ ਜੀ, ਨਹੀਂ।
ਪਹਿਲਾਂ ਬਜਟ ਪਾਸ।
ਪਹਿਲੇ ਬਜਟ ਪਾਸ ਕਰ ਲਓ, ਬਾਅਦ ਚ ਸਾਰਾ
ਜਿਹੜਾ ਜਿਹੜਾ
ਭਾਜੀ, ਮੇਅਰ ਸਾਹਿਬ, ਫੋਟੋ ਖਿਚਾਉਣੀ ਉਹਨੂੰ ਫੋਟੋ ਖਿਚਾ ਲੈਂਦਾ ਪਹਿਲਾਂ, ਬਜਟ ਬਾਅਦ ਚ ਪਾਸ।
ਸਾਰਾ ਆਪਣੀਆਂ ਗੱਲਾਂ ਦੱਸੋ।
ਹਰ ਵਾਰ ਫੋਟੋ ਕਰਾਉਣੀ ਅਸੀਂ ਬਜਟ ਪਾਸ ਹੋਣਾ ਜੀ, ਬਜਟ ਪਾਸ ਆ ਜੀ।
ਕਰੋ ਬਾਅਦ ਮੈਂ
ਜਿਹੜੇ ਇਹਨਾਂ ਨੂੰ ਪਾਸ ਆ। ਜਿਹੜੀ ਜਿਹੜੀ ਮੇਅਰ ਸਾਹਿਬ, ਇਹਨਾਂ ਨੂੰ ਫੋਟੋ ਖਿਚਾਉਣ ਦਾ ਟਾਈਮ ਦੇ ਦਿਓ, ਬਜਟ ਪਾਸ ਆ।
ਹੋਰ ਬਾਕੀ ਦੋ ਮਿੰਟ ਰਹਿ ਗਏ, ਦੋ ਮਿੰਟ ਵਾਸਤੇ, ਦੋ ਮਿੰਟ ਰਹਿ ਗਏ ਆ।
ਨਹੀਂ ਜੀ, ਬਿਲਕੁਲ ਨਹੀਂ।
ਬਜਟ ਪਾਸ ਬਾਊ ਜੀ, ਬਜਟ ਪਾਸ ਆ।
ਇਹ ਬਿਲਕੁਲ ਬਿਲਕੁਲ ਕਾਲ ਹੈਗਾ, ਬਿਲਕੁਲ ਬਿਲਕੁਲ।
ਬਜਟ ਪਾਸ ਆ ਜੀ, ਬਜਟ ਪਾਸ ਆ ਜੀ।
ਬਿਲਕੁਲ ਨਹੀਂ। ਇਹ ਜਦ ਜਦੋਂ ਕਿਹੜਾ ਬਜਟ? ਬਿਲਕੁਲ ਬਿਲਕੁਲ ਬਿਲਕੁਲ।
ਪੰਜ ਮਿੰਟ ਤੋਂ ਬਾਅਦ ਬਜਟ ਪਾਸ ਹੈ। ਤਿੰਨ ਮਿੰਟ ਹੋ ਗਏ ਆ, ਤਿੰਨ ਮਿੰਟ ਹੋ ਗਏ ਆ।
ਪਾਸ ਹੀ ਪਾਸ ਕਰੋ, ਬਜਟ ਵੀ ਪਾਸ ਕਰੋ ਜੀ।
ਬਿਲਕੁਲ ਅਸੀਂ ਹਾਊਸ ਨਹੀਂ ਚੱਲਣ ਦੇਣਾ, ਅਸੀਂ ਹਾਊਸ ਨਹੀਂ ਚੱਲਣ ਦੇਣਾ ਜਦੋਂ ਤੱਕ ਅਸੀਂ ਹਾਊਸ ਨਹੀਂ ਅਸੀਂ ਅਸੀਂ
ਇਹਨਾਂ ਨੂੰ ਸ੍ਰੀਨਗਰ ਭੇਜ ਦਿਓ। ਚਾਲੀਆਂ ਧਮਕੀਆਂ ਦੇ ਕੇ ਸ੍ਰੀਨਗਰ ਭੇਜ ਦਿਓ। ਪਾਸ ਪਾਸ ਪਾਸ।
ਅਸੀਂ ਹਾਊਸ ਹਾਊਸ ਨਹੀਂ ਉੱਥੇ ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ,
ਪਾਸ ਬਜਟ ਪਾਸ।
ਮੇਅਰ ਸਾਹਿਬ ਬਜਟ ਪਾਸ ਕਰੋ, ਇਹਨਾਂ ਨੂੰ ਬਾਹਰ ਕੱਢੋ, ਪਾਵਰ ਵਰਤੋ।
ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ,
ਧੱਕੇਸ਼ਾਹੀ।
ਬਜਟ ਪਾਸ ਆ ਜੀ, ਬਜਟ ਪਾਸ ਹੈ।
ਪਾਸ ਹੈ ਜੀ, ਪਾਸ ਹੈ ਜੀ, ਪਾਸ
ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ,
ਪਾਸ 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 ਪਾਸ।
ਬਜਟ ਪਾਸ ਜੀ, ਪਾਸ।
ਸਾਡੇ ਹੱਕ, ਸਾਡੇ ਹੱਕ,
ਉਹ ਦਸ ਸਾਹਿਬ ਤੁਸੀਂ ਹੱਕ ਹੀ ਲੈਂਦੇ ਰਹੇ ਹੋ।
ਸਾਡੇ ਹੱਕ, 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 ਸਾਡੇ ਹੱਕ।
ਜੇਬੀ 'ਚ ਰੱਖ, ਆਪਣੀ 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 ਜੇਬੀ 'ਚ ਸੰਭਾਲ ਕੇ ਰੱਖ, ਆਪਣੀ ਜੇਬੀ 'ਚ ਸੰਭਾਲ ਕੇ ਰੱਖ, ਆਪਣੀ ਜੇਬੀ 'ਚ ਸੰਭਾਲ ਕੇ ਰੱਖ, ਆਪਣੀ ਜੇਬੀ 'ਚ ਰੱਖ, ਆਪਣੀ ਜੇਬੀ 'ਚ ਰੱਖ।
ਸਾਨੂੰ ਬਾਹਰ ਕੱਢ ਦਿਓ। ਇਹ ਕਿਹੜੀ ਗੱਲ ਹੈ? ਇਹ ਕਿਹੜੀ ਕਿਤਾਬ 'ਚ ਲਿਖਿਆ ਜੀ ਕਿ ਜੇ ਆਪਣਾ ਹੱਕ ਮੰਗੇ ਤੇ ਮੇਅਰ ਸਾਹਿਬ ਕਹਿੰਦੇ ਉਹਨਾਂ ਨੂੰ ਕੱਢ ਦਿਓ?
ਉਹ ਆਪਣੀ ਜੇਬੀ 'ਚ ਰੱਖ ਤੂੰ ਯਾਰ, ਸਾਂਭ ਕੇ ਰੱਖ ਹੱਥ ਆਪਣੇ।
ਅਸੀਂ ਅਸੀਂ ਸਾਰੇ ਅਕਾਲੀ ਬੀਜੇਪੀ ਦੇ ਕੌਂਸਲਰ ਇੱਥੋਂ ਵਾਕਆਊਟ ਕਰ ਰਹੇ ਹਾਂ, ਕਿਉਂਕਿ ਇਸ ਹਾਊਸ ਦੇ ਲੋਕਤੰਤਰ ਦੀ ਹੱਤਿਆ
ਬਾਤ ਜਾਓ, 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 ਜਾਓ,
ਬਹੁਤ ਧੰਨਵਾਦ
ਜਾਓ ਜੀ, ਜਾਓ ਜੀ, ਜਾਓ।
ਭਾਜੀ, ਬਿਸਕੁਟ ਖਾ ਕੇ ਜਾਓ।
ਅੱਜ ਅਸੀਂ ਵਾਕਆਊਟ ਕਰਦੇ ਪਏ ਹਾਂ ਕਿਉਂਕਿ ਇਸ ਹਾਊਸ ਨੇ ਸੰਵਿਧਾਨ ਦੀ ਮਰਿਆਦਾ ਦਾ ਉਲੰਘਣ ਕਰਦੇ ਹੋਏ ਪੂਰੇ ਰੂਪ ਦੇ ਵਿੱਚ ਲੋਕਤੰਤਰ ਦੀ ਹੱਤਿਆ ਕੀਤੀ ਹੈ। ਜਿੱਤੇ ਹੋਏ ਪ੍ਰਤਿਆਸ਼ੀਆਂ ਨੂੰ ਇੱਦਾਂ ਪ੍ਰਤਾੜਿਤ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਜਿਹੜੀਆਂ ਕਿ ਨੇਮ ਪਲੇਟ ਪੱਥਰਾਂ ਦੇ ਉੱਤੇ ਨਾਮ ਆਉਣੇ ਚਾਹੀਦੇ, ਉਹ ਨਹੀਂ ਲੱਗ ਰਹੇ। ਤੁਸੀਂ ਦੇਖੋ ਜਾ ਕੇ ਸ਼ਹਿਰ ਦਾ ਹਾਲ, ਇੱਕ ਵੀ ਮੇਅਰ ਸਾਹਿਬ ਜਲੰਧਰ ਦੀ ਐਸੀ ਸੜਕ ਦੱਸ ਦੇਣ ਜਿੱਥੇ ਕੂੜੇ ਦਾ ਢੇਰ ਨਾ ਹੋਵੇ।